ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਵੀਡੀਓ ਵੇਖਣ ਲਈ ਸਾਰਿਆਂ ਦਾ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਮਾਤੜ ਦਾ। ਪਹੁੰਚੇ ਆ ਪਿੰਡ ਲੱਧੂ ਭਾਈ ਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਗੋਪੀ ਕੋਲ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਚਾਰ ਪੰਜ ਪਸ਼ੂ ਇਹ ਫਾਰਮ ਤੋਂ ਵੇਖਣ ਨੂੰ ਮਿਲਦੇ ਆ। ਬਾਕੀ ਅੱਜ ਵੀ ਚਾਰ ਪੰਜ ਪਸ਼ੂ ਹੈਗੇ ਨੇ, ਵਧੇਰੇ ਜਾਣਕਾਰੀ ਕਰਾਂਗੇ ਤੁਹਾਡੇ ਨਾਲ ਸਾਂਝੀ, ਜਾਇਜ਼ ਕੀਮਤ ਵਿੱਚ ਤੁਹਾਨੂੰ ਕਰਾਉਣੇ ਖਰੀਦਦਾਰੀ। ਜੁੜੇ ਰਹੋ ਐਂਡ ਤੱਕ ਐਂਡ ਤੱਕ ਫਰਜ਼ ਸਮਝ ਕੇ। ਕਰਦੇ ਆ ਗੱਲਬਾਤ ਬਾਈ ਗੋਪੀ ਨਾਲ। ਬਾਈ ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਕਿੱਦਾਂ ਭਰਾ?
ਵਧੀਆ, ਚੜ੍ਹਦੀ ਕਲਾ ਜੀ।
ਬੜਾ ਕਹਿਰ ਜਿਹਾ ਮਰੋੜਾ ਜਿਹਾ ਲਾਤਾ ਜੀ ਹਨਾ,
ਬੜਾ ਜ਼ਿਆਦਾ ਕੱਲ ਮੀਂਹ ਪੈਂਦਾ ਰਿਹਾ, ਠੰਡਾ ਆਇਆ, ਮਰੋੜਾ ਲੱਗ ਗਿਆ।
ਅੱਜ ਗੁਰਵਾ ਮਰੋੜਾ ਲੱਗ ਗਿਆ ਨਾ ਪੂਰਾ,
ਆਓ ਆਊ ਫੇਰ ਸੰਧੂ ਸਾਹਿਬ, ਆਊ ਸ਼ਾਮਾਂ ਤੱਕ।
ਬੱਦਲ ਆ ਗਿਆ, ਮੀਂਹ ਆ ਜਾਊ ਹਨਾ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਬਾਈ ਦੁੱਧ? ਆਪਾਂ ਥੋੜਾ ਜਲਦੀ ਕਰ ਲਈਏ ਹਨਾ।
ਇਹ ਨਾ ਪਰਸੋਂ ਸੂਈ ਰਾਤ, ਪੰਦਰਾਂ ਜੇ ਸੋਲਾਂ ਜੇ ਇੱਥੇ ਕ ਬੌਲਾ ਹੈ,
ਹਾਂ, ਚੌਦਾਂ ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ ਕਿਲੋ ਬੌਲਾ ਤੇ ਇਹਦੇ ਮਗਰ ਵੱਛਾ ਜੀ, ਨਾੜੂ ਤੇ ਗਿੱਲੇ ਤੇ ਬੱਚਾ ਤੇ ਥਾਣ ਵੇ ਥਾਣ ਵੇਖੋ ਸੰਧੂ ਸਾਹਿਬ ਲੱਗਾ ਆਹ ਨਾੜੂ ਤੇ ਬੱਚਾ।
ਵੱਛਾ ਮਗਰ ਵੱਛੀ? ਵੱਛ ਬੱਚਾ ਵਿਖਾ ਦੇ ਮੜਿਆ ਭਰਾ। ਹੂੰ, ਵਾਕਈ ਹਨਾ।
ਹਾਂਜੀ, ਪਰਸੋਂ ਦੀ ਸੂਈ ਰਾਤ, ਦੂਜਾ ਸੂਆ।
ਦੂਜਾ ਸੂਆ ਬੈਠ। ਠੀਕ ਆ,
ਹਾਂਜੀ, ਜ਼ੋਰ ਜ਼ੋਰ ਦੀ ਵੀਡੀਓ ਪ੍ਰੋਪਰ ਆਪਾਂ ਦਾਂਗੇ।
ਓਕੇ ਓਕੇ।
ਦੂਜੇ ਸੂਏ ਵੱਛੀ ਕਾਹਦੀ ਤਿਆਰੀ,
ਹੂੰ, ਠੀਕ ਹੈ। ਲਓ ਜੀ,
ਦੁੱਧ ਬਾਈ ਤੇਈ ਚਵਾਊਗੀ, ਸੇਵਾ ਕਰੂ ਕੋਈ ਪੰਜੀ ਵੀ ਚਵਾ ਦੂ। ਬਾਕੀ ਐਡਾ ਥਾਨ ਨਹੀਂ ਸੰਧੂ ਸਾਹਿਬ ਲੱਭਦਾ ਸੀ, ਥਾਨ ਬੜਾ ਜ਼ਿਆਦਾ
ਥਾਣ ਬਹੁਤ ਪਿਆਰਾ ਲੱਗਾ ਹਨਾ। ਠੀਕ ਆ, ਕੀ ਬਾਤ ਹੈ।
ਆ। ਸੂਈ ਕਰਕੇ ਨਾ ਪਰਸੋਂ ਦੀ ਤੇ ਥੋੜਾ ਜੀ ਤੈ ਜੀ ਤੇ।
ਹੂੰ,
ਹਾਂਜੀ,
ਲਿਆਓ ਮੋੜ ਲਿਆਓ,
ਦੋ ਮਿੰਟਾਂ ਚ ਚੋ ਕੇ ਸੰਧੂ ਸਾਹਿਬ ਉੱਠ ਜਾਈਦਾ।
ਦੋ ਮਿੰਟਾਂ ਦੇ ਵਿੱਚ ਹੀ।
ਹਾਂ, ਆ ਸ਼ਾਮਾਂ ਤੱਕ ਇਹਨਾਂ ਨੇ ਵਾਟ ਵੂਟ ਫੁੱਲ ਕੱਢਨੇ, ਫੁੱਲ ਫੁੱਲ ਜੀ ਪੂਰੀ।
ਵਾਹ, ਪੂਰੀ ਸ਼ਾਮਾਂ ਨੂੰ ਬਣ ਜੂਗੀ ਹਨਾ।
ਹਾਂਜੀ ਹਾਂਜੀ
ਅਜੇ ਚੱਲ ਮਾਰਨਿੰਗ ਦਾ ਟਾਈਮ ਹੈ ਸੱਜਣੋ, ਦਸ ਕੁ ਵਜੇ ਦਾ ਹੀ, ਤੇ ਸ਼ਾਮ ਨੂੰ ਤੇ ਪੂਰੀ ਆਰਡਰ ਕੁਆਲਿਟੀ ਜਿਹੜੀ ਤਿਆਰ ਕਰ ਲੂਗੀ।
ਹਾਂਜੀ, ਫੁੱਲ ਫੁੱਲ ਸੰਧੂ ਸਾਹਿਬ।
ਹੂੰ, ਬਾਈ ਗੁਰਪ੍ਰੀਤ ਸਿੰਘ ਕੀਮਤ?
ਕੀਮਤ ਤਾਂ ਸੱਤਰ ਦੀ ਦੇ ਦਈਏ,
ਹਾਂ ਨਹੀਂ ਕਰ ਦੋ ਫਿਕਸ, ਇੱਕੇ ਵਾਰ ਹੀ ਕਰ ਦੋ ਜਿੱਚੋ
ਸਤਾਹਠ ਹਜ਼ਾਰ ਦੀ ਦੇ ਦਈਏ, ਤਿੰਨ ਛੱਡ ਦਈਏ, ਪੰਜ ਸੌ ਛੱਡ ਦਾਂਗੇ ਹੁਣ ਮਾਰ।
ਹੋਰ ਕਰ ਦੋ। ਪੈਂਹਠ ਦੀ ਜਾਣ ਦੇ ਜੱਟਾ, ਜਾਣ ਦੇ ਜਾਣ ਦੇ ਜੱਟਾ, ਬੜੇ ਦਿਨਾਂ ਪਿੱਛੇ ਵੀਡੀਓ ਪਾਈ ਆ, ਪਿਆਰ ਹੀ ਆ।
ਨਹੀਂ, ਪੈਂਹਠ ਦੀ ਵਾਰ ਨਹੀਂ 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 ਸੰਧੂ ਸਾਹਿਬ, ਛਿਆਹਠ ਦੀ ਦਈਏ,
ਚੈਂਠ ਦੀ ਜਾਣ ਦੇ, ਮੁੜਕੋ ਮੁੜਕ ਤੂੰ ਵੀ ਜੱਟਾ ਆ ਗਿਆ ਤੇ ਹੁਣ ਦਈ ਅੱਜ ਪੈਂਹਠ ਦੀ ਹਨਾ।
ਸੌ ਇੱਕ ਛੋੜ ਹੋਣੀ ਜੇ ਕੋਈ ਇੱਕੋ ਸੌ ਛੋੜ ਹੋਣੀ ਜੇ, ਇੰਨੇ ਕੁ ਦੀ ਆਪਾਂ ਨੂੰ ਆਈ।
ਇਹਦੇ ਕੋਲ ਕਿੰਨਾ ਦੁੱਧ ਆ?
ਇਹਦੇ ਥੱਲੇ ਤੇਰਾਂ ਕਿਲੋ ਹੋਊ, ਇਹਦੇ ਮਗਰ ਵੱਛੀ ਵੇਖੋ ਕਿੱਡੀ ਪਿਆਰੀ, ਪੰਦਰਾਂ ਵੀਹਾਂ ਦਿਨਾਂ ਦੀ ਵੱਛੀ।
ਵਾਹ, ਕਿਹੜੇ ਟੀਕੇ ਟੂਕੇ ਦੀ ਪਤਾ
ਨਹੀਂ ਪਤਾ ਨਹੀਂਗਾ ਪਰ ਹੈਗੀ ਬੜੀ ਸਿਰਾ
ਇਹਦੀ ਹਨਾ, ਜਿਆਦੀ ਜਿਆਦੀ ਆ।
ਵੱਛੀ, ਗਾਂ ਨਾਲੋਂ ਵੱਛੀ ਜ਼ਿਆਦੀ। ਹਾਂਜੀ ਹਾਂਜੀ ਹਾਂਜੀ। ਤੇ ਪਹਿਲਣ ਇਹ ਮੂੰਹ ਚਾਰ ਦੰਦ ਜੇ ਵੱਛੀ।
ਅੱਛਾ, ਵੱਛੀ ਪਹਿਲਣ ਹਨਾ।
ਹਾਂਜੀ, ਇਹ ਪਹਿਲਣ।
ਲੋ
ਹਾਂਜੀ ਹਾਂਜੀ ਹਾਂਜੀ
ਲੋ ਜੀ, ਥਾਂ ਤੂੰ ਕਰੋ ਚੰਗਾ, ਕੋਈ ਨਹੀਂ, ਖੋਲੋ ਕਰਮ ਵਾਲੀ ਨੂੰ।
ਹਾਂਜੀ ਹਾਂਜੀ। ਚਲੋ ਡੰਗਰ ਵੰਗੇ ਵੰਗੇ ਤੋਂ ਬਗੈਰ ਹੀ ਸੰਧੂ ਸਾਹਿਬ ਠੰਡੇ।
ਠੀਕ ਆ,
ਥਣ ਭਾਂਡੇ ਦੀ ਆਪਣੀ ਸਾਰੇ ਡੰਗਰਾਂ ਦੀ ਗਰੰਟੀ ਫੁੱਲ, ਭਾਰ ਪਿੱਛੇ ਦੀ।
ਠੀਕ ਆ ਜੀ, ਲਾਇਓ। ਸੱਜਣੋ, ਹੱਥੀ ਮੁੱਠੀ ਵਾਲਾ ਥਣ ਆ। ਹੱਥੀ ਮੁੱਠੀ ਦੇ ਵਿੱਚ ਜਿਹੜਾ ਚਵਾਈ ਬਿਲਕੁਲ ਓਕੇ ਹੋਊਗੀ, ਪੂਰਾ ਮੁੱਠੀ ਦੇ ਵਿੱਚ ਥਣ ਜਿਹੜਾ ਆਊਗਾ। ਪਹਿਲਾ ਸੂਆ ਇਹ ਚਾਰ ਦੰਦ ਵੱਛੀ ਆ, ਮਗਰ ਵੀ ਵੱਛੀ ਆ।
ਹਾਂਜੀ ਹਾਂਜੀ, ਚੌਕੀ ਮੂੰਹ ਮਗਰ ਵੱਛੀ ਸੰਧੂ ਸਾਹਿਬ ਬੜੀ ਪਿਆਰੀ ਆ ਇਹਦੇ।
ਹੂੰ ਵੱਛੀ ਵੀ ਡਬਲ ਫਾਇਦਾ ਆ ਗਿਆ ਜੀ।
ਹਾਂ ਹਾਂਜੀ,
ਬਾਈ ਫਿਰ ਕੀਮਤ ਕੀ ਕਰਤੀ ਆ ਪਿਆਰ ਮੁਹੱਬਤ ਕਰਕੇ?
ਪਚਵੰਜਾ ਦੀ ਦੇ ਦਈਏ ਸੰਧੂ ਸਾਹਿਬ, ਪੂਰਿਆਂ ਦੀ ਜਾਣ ਦੀਏ ਪੰਜਾਹ ਦੀ।
ਪੰਜਾਹ ਦੀ ਵੇਖ ਲਓ ਮਰਜ਼ੀ।
ਹਾਂਜੀ ਹਾਂਜੀ, ਤੇ ਜੇ ਕੋਈ ਵੱਛੀ ਤੋਂ ਬਗੈਰ ਲਊਗਾ ਆਪਾਂ ਤਿੰਨ ਹਜ਼ਾਰ ਚ ਰੱਖ ਲਾਂਗੇ।
ਹੂੰ
ਵੱਛੀ ਬੜੀ ਪੱਚੀ ਪੰਜ ਦੀ ਵੀ ਹੈਗੀ ਅੱਜ।
ਚੱਲ ਕੋਈ ਨਹੀਂ, ਹੋਰ ਹੋਰ ਯਾਰ ਛੱਡ ਦੇ, ਅੜਤਾਲੀ ਦੀ ਜਾਣ ਦੇ ਹਨਾ।
ਪੰਜਾਹ ਤੋਂ ਹਜ਼ਾਰ ਛੱਡ ਦੋ, ਅੜਤਾਲੀ ਦੀ ਹੋ ਗਈ, ਜਾਣ ਦੋ।
ਠੀਕ ਹੈ।
ਹਾਂਜੀ ਹਾਂਜੀ, ਤੇਰਾਂ ਕਿਲੋ ਦੁੱਧ ਨਾ ਆਵੇ ਤੇ ਮੈਨੂੰ ਫੋਨ ਲਾ ਲੇ ਭੈਣ ਭਰਾ, ਕੋਈ ਝੂਠ ਨਹੀਂ।
ਤੇ ਇਹ ਗੱਬਣ
ਇਹ ਅੱਠ ਤੋਂ ਦਸ ਦਿਨ ਖੜਦੀ ਆ ਜੀ।
ਦਸ ਦਿਨ ਦਾ ਸਮਾਂ ਬਾਕੀ ਰਹਿ ਗਿਆ ਹਨਾ।
ਹਾਂਜੀ ਹਾਂਜੀ, ਇਹ ਦੋਂਦੀ ਚੌਕੀ ਵੱਛੀ ਅਜੇ, ਬੜੀ ਤਿਆਰੀ ਆ, ਜਰਸੀ ਬਰੀਡ ਚ ਕ੍ਰਾਸ ਆਉਂਦੀ ਹੈ।
ਓਕੇ ਓਕੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਖੋਲੋ, ਥਾਣ ਬੜਾ ਪਿਆਰਾ ਲੱਗਾ ਹਨਾ।
ਥਾਣ ਬੜਾ ਜੀ ਸੁਥਰਾ, ਹੱਥੀਂ ਚਵਾਈ ਵਾਲਾ, ਜੇ ਕੱਢਣੇ ਇਹਨੇ ਦਸ ਦਿਨ ਲੈ ਲੈਣੇ।
ਲਓ ਜੀ ਸੱਜਣੋ, ਥਾਣ ਵਾਕਈ ਬੜਾ ਕੰਮ ਦਾ ਲੱਗਾ।
ਹਾਂਜੀ ਹਾਂਜੀ, ਜਿਹੜੀਆਂ ਜਿਹੜੀਆਂ ਬੱਚੀਆਂ ਦੀ ਡਿਮਾਂਡ ਸੰਧੂ ਸਾਹਿਬ ਜ਼ਿਆਦੀ ਆ।
ਹੂੰ
ਹਾਂਜੀ ਹਾਂਜੀ, ਟੋਕਰੀ ਪੱਠੇ ਪਾਓ ਤੇ ਚੋ ਸਾਂਭੀ ਬੜੀ।
ਠੀਕ ਆ, ਵਟ ਵੁਟ ਪੂਰੇ ਕਰ ਜੂਗੇ ਜੀ ਹਨਾ।
ਹਾਂਜੀ, ਫੁੱਲ ਕੱਢੂਗੀ ਜੀ ਫੁੱਲ, ਐ ਤਾਂ ਉਮਰ ਹੀ ਕੋਈ ਨਹੀਂ ਇਹਦੀ।
ਹੂੰ ਚਾਰ ਦੰਦ ਆ, ਚਾਰ ਦੰਦ।
ਚਾਰ ਦੰਦ ਨੇ, ਇਹ ਜਿੰਨੇ ਮਰਜ਼ੀ ਸੂਏ ਸੂਏ।
ਲਓ ਜੀ ਸੱਜਣੋ, ਢਿੱਲ ਢੁੱਲ ਕੱਢ ਕੇ ਜਿਹੜੀ ਪੂਰੀ ਤਿਆਰੀ ਕਰਕੇ ਸੂਗੀ।
ਹਾਂਜੀ,
ਸਮਾਂ ਜ਼ਰੂਰ ਅੱਠ ਦਿਨ ਦਾ ਲੈ ਜੂ ਨਾ,
ਅੱਠ ਤੋਂ ਦਸ ਵੀ ਖੜ ਸਕਦੀ।
ਦਸ ਵੀ ਖੜ ਸਕਦੇ।
ਹਾਂ, ਦਸ ਵੀ ਖੜ ਸਕਦੀ, ਕਿਉਂ ਅਜੇ ਆਵੇ ਢਿੱਲਾਂ ਢੁੱਲਾਂ ਬੜੀਆਂ ਪਈਆਂ, ਅਜੇ ਕੋਈ ਤਿਆਰੀ ਨਹੀਂ ਸੂਣ ਦੀ ਇਹਦੇ ਲੱਲ ਹੈਗੇ।
ਓਕੇ। ਤੇ ਬਾਈ ਕੀਮਤ
ਇਹ ਪਚਵੰਜਾ ਦੀ ਦੇ, ਪੰਜਾਹ ਦੀ ਦੇ,
ਹੋਰ ਕਰਦੇ
ਹਜ਼ਾਰ ਇੱਕ ਛੱਡ ਦਈਏ। ਵੱਛੀ ਬੜੀ ਵਧੀਆ ਆਪ ਤਾਂ ਦੇ ਪੰਤਾਲੀ ਦੀ ਨਾ ਕਰੇ, ਅੜਤਾਲੀ ਦੀ ਚੱਲ ਸੌ ਹੀ ਛੋੜ ਹੋਣੀ ਜੇ ਮੇਰਾ ਭਰਾ ਕੋਈ ਆਖੇ ਨਾ।
ਸੰਤਾਲੀ ਦੀ ਕਰਦੇ, ਜਾਣ ਦੇ ਜਾਣ ਦੇ ਸੰਤਾਲੀ। ਠੀਕ ਹੈ, ਓਕੇ। ਤੇ ਇਹ ਕੀ ਕੀ
ਇਹ ਨਾ ਸੰਧੂ ਸਾਹਿਬ ਅੱਗੇ ਆਪਾਂ ਵੀਡੀਓ ਪਾਈ ਵੀਹ ਬਾਈ ਦਿਨ ਪਹਿਲਾਂ, ਉਦੋਂ ਇਹਦੇ ਦੋ ਮਹੀਨੇ ਪਏ, ਡੇਢ ਮਹੀਨਾ ਇਹਦੇ ਸੂਣ ਚ ਪਿਆ ਆਹ, ਤੇ ਡੇਢ ਮਹੀਨਾ ਪਝੱਤਰ ਦੀ ਇਹ ਵਿਕਦੀ ਆ।
ਹੂੰ ਡੇਢ ਮਹੀਨਾ ਰਹਿ ਗਿਆ। ਹੂੰ
ਅੱਜ ਜਿਹੜਾ ਆਪਾਂ ਰੇਟ ਕਰਨਾ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਮਹੀਨੇ ਦਾ, ਉਂਝ ਪਾਈ ਨਾ, ਪਰ ਪੰਦਰਾਂ ਹਜ਼ਾਰ ਦਾ ਇੱਕ ਡੰਗਰ ਦਾ ਦੁੱਧ ਨਹੀਂ ਪੈਂਦਾ ਮਹੀਨੇ ਦਾ।
ਨਹੀਂ ਬਈ ਖੁੱਲ ਗਏ ਥਣ ਥੁਣ ਬੜੇ ਚੰਗੇ ਲੱਗੇ ਆ।
ਹਾਂਜੀ ਹਾਂਜੀ, ਤੇ ਜਿੱਡੀ ਇਹਦੀ ਝੋਲੀ ਬਾਰਾਂ ਕਿਲੋ ਦੁੱਧ ਦਊਗੀ ਇਹ, ਕੋਈ ਆਪਾਂ ਮੁੱਲ ਨਹੀਂ ਮੈਂ ਲਿਆਂਦੀ, ਇਹ ਤੋਕੜ ਗੱਭਣ ਲਿਆਂਦੀ ਉਦੋਂ ਦੁੱਧ ਵੀ ਦਿੰਦੀ।
ਹੂੰ ਹਾਂ
ਹਾਂਜੀ ਹਾਂਜੀ, ਤਿੰਨਾਂ ਕੁ ਮਹੀਨਿਆਂ ਦੀ ਫਿਰ
ਲਓ ਜੀ, ਡੇਢ ਮਹੀਨਾ ਬਾਕੀ ਰਹਿ ਗਿਆ ਸੂਣ ਦੇ ਵਿੱਚ।
ਡੇਢ ਮਹੀਨਾ ਉੱਤੇ ਹੀ ਖੜਦੀ ਸੰਧੂ ਸਾਹਿਬ ਦਿਨ, ਫਿਰ ਚਾਰੂ ਬੜੀ ਆ, ਸਿੰਗਲ ਹੱਡੀ ਦੀ, ਪਤਲੀ ਚਮੜੀ ਦੀ, ਬਾਰਾਂ ਕਿਲੋ ਦੁੱਧ ਚਵਾਊਗੀ।
ਓਕੇ,
ਇਹੋ ਜਿਹੇ ਭਾਅ ਦਾ ਲੱਭਦੇ ਲੋਕ ਤੇ।
ਲਓ ਜੀ ਸੱਜਣੋ।
ਝੋਲੀ ਝੋਲੀ ਵੇਖੋ ਕਿੱਡੀ ਖੁੱਲੀ।
ਹੂੰ ਉਹ ਠੀਕ ਹੈ।
ਥਾਂ ਦੀ ਆਪਣੀ ਗਰੰਟੀ ਭਾਰ ਪਿੱਛੇ ਦੇ, ਕਿਤੇ ਕੋਈ ਫਾਲਟ ਨਾ ਪਊ ਸੂੰਦਿਆਂ ਤੱਕ।
ਤੇ ਬਾਈ ਫਿਰ ਇਹਦੀ ਕੀਮਤ ਪਿਆਰ ਮੁਹੱਬਤ ਕਰਕੇ
ਸੱਠ ਦੀ ਦੇ ਦਈਏ, ਇੱਕ ਵਾਰੀ ਛਪੰਜਾ ਦੀ ਦੇ ਦਈਏ, ਪਚਵੰਜਾ ਦੀ ਦੇ ਦਈਏ।
ਇੱਕ ਹੀ ਰਹੀ ਪਚਵੰਜਾ ਦੀ ਕਰ ਦਈਏ। ਓਕੇ,
ਹਾਂ, ਹੋਰ ਮਾਨ ਕਰਦਾ, ਕੋਈ ਗੱਲ ਨਹੀਂ, ਫੋਨ ਭੈਣ ਭਰਾ ਕਰ ਵਾਲੇ।
ਹਜ਼ਾਰ ਹੋਰ ਕਰ ਦੇ।
ਚੁਰੰਜਾ ਦੀ ਫਿਰ ਸੌ ਹੀ ਛੋੜ ਹੋਣੀ ਹੈ।
ਠੀਕ ਆ, ਚੁਰੰਜਾ ਹਜ਼ਾਰ ਦੀ ਸੱਜਣੋ ਲਾਸਟ।
ਹਾਂਜੀ ਹਾਂਜੀ, ਆਪਾਂ ਇਹਨੇ ਦੀ ਕਿਤੋਂ ਮਿਲਣੀ ਨਹੀਂ, ਘਰ ਦੀ ਮੱਝ ਆਪਣੀ। ਚਲੋ ਸ਼ਕੋ ਨਹੀਂ ਚੋਈ ਆਪਾਂ ਕੁਛ ਚਿਰ।
ਠੀਕ ਆ।
ਹਾਂਜੀ ਹਾਂਜੀ, ਤੇ ਇੱਕ ਫ੍ਰੀ ਵਾਲਾ ਹਿਸਾਬ ਹੈਗਾ ਇੱਕ ਇੱਧਰ
ਗਾਂ ਦਾ ਦੋ ਗਲੀ ਛੇ ਹਜ਼ਾਰ ਆ ਗਈ।
ਦੋ ਗਲੀ। ਇਹ ਨਾ ਵੀਰੇ ਆਓ ਬੱਚਾ ਤੇ ਅੱਠ ਦਿਨ ਘੱਟ ਸੂਬੀ ਤੇ ਇੱਕ ਹੁਣ ਜੇ ਟਾਈਮ ਟੂਮ ਕੋਈ ਨਹੀਂ ਆ, ਕੋਈ ਭੈਣ ਭਰਾ ਸਾਂਭ ਲੈ, ਅੱਠਾਂ ਦਿਨਾਂ ਨੂੰ ਦੁੱਧ ਦਊਗੀ, ਅੱਠ ਨੌ ਦਊਗੀ, ਦਸ ਤਾਂ ਚਲੋ ਕੀ ਦੇਣਾ ਇਹਨੇ।
ਹੂੰ ਹੂੰ
ਤੇ ਭਾਅ ਦਾ ਕੋਈ ਨਹੀਂ, ਆਪਾਂ ਆਪ ਲਈ ਛੱਬੀ ਹਜ਼ਾਰ ਦੀ।
ਇਹ ਦੁੱਧ ਕਿੰਨਾ ਹੈ?
ਹੁਣ ਪੰਜ ਕਿਲੋ ਪੱਕਾ ਵੀਰ ਦੋ ਟਾਈਮਾਂ ਦਾ, ਐਵੇਂ ਮੁੜ ਕੇ ਨਾ ਗਲਤ ਇੱਕ ਲੀਟਰ ਵੱਧ ਦੱਸ ਦਈਏ ਤੇ ਚੰਗੇ ਨਹੀਂ ਲੱਗੀਦਾ।
ਦੋ ਟਾਈਮਾਂ ਦਾ ਹੀ। ਹਾਂ, ਲਓ ਜੀ ਸੱਜਣੋ, ਪੰਜ ਲੀਟਰ ਆ ਪੱਕਾ ਦੁੱਧ, ਤਾਜੀ ਸਹੀ ਹੈ ਨਾ,
ਅੱਠ ਕਰੂੰਗੇ ਅੱਠਾਂ ਦਿਨਾਂ ਨੂੰ।
ਤੇ ਵਹਿੜ ਚੰਗੀ ਆ। ਤੀਜਾ ਸੂਆ ਹੋਊ?
ਹਾਂਜੀ, ਦੂਜੇ ਦੂਜਾ ਦੂਜਾ ਸੂਆ ਜੀ।
ਦੂਜਾ।
ਆਹ ਬੱਚਾ ਅੱਠ ਦਿਨ ਘੱਟ ਸੂਬੀ ਗਰਮੀ ਦਾ ਕਰਕੇ ਕੋਪਰਾ ਆ ਗਿਆ ਥਾਂ।
ਲੈ
ਤੇ ਜਿਹੜਾ ਪੰਜ ਲੀਟਰ ਪੱਕਾ ਭਾਂਡੇ 'ਚ ਪਾਉਣ ਵਾਲਾ, ਕੋਈ ਇਹ ਨਾ ਵੀਰ ਆਖੇ ਪੰਜ ਆਖਤਾ ਤੇ ਚਾਰ ਹੋਊਗਾ, ਉਹ ਨਹੀਂ ਗੱਲ ਹੈਗੀ।
ਪੰਜ ਕਿਲੋ। ਤੇ ਰੇਟ ਬਈ ਕਿੰਨੇ ਦੀ ਦੇ ਦੇਣੀ ਪੱਕੀ? ਰੇਟ ਦੇ ਕਿੰਨੇ ਦੇਣੀ ਆ?
ਤੇ ਠੰਡੀ ਠੰਡੀ ਫੁੱਲ ਆ। ਆਪਾਂ ਛੱਬੀ ਦੀ ਲਿਆਂਦੀ, ਵੀਹ ਦੀ ਦੇ ਦਈਏ, ਘਾਟਾ ਤਾਂ ਪੈਣਾ, ਜੇ ਵਾਧਾ ਲੈਣਾ ਤੇ ਘਾਟਾ ਪਾਉਣਾ ਪੈਣਾ ਪੈਣਾ ਹੀ ਪੈਣਾ।
ਪੈਣਾ ਹੀ ਪੈਣਾ।
ਹਾਂਜੀ,
ਸਤਾਰਾਂ ਦੀ ਜਾਣ ਦੀਏ, ਸੌ ਰੁਪਈਆ ਛੋੜ ਹੀ ਹੋਵੇ, ਜਾਣ ਦੀਏ ਉੱਡਣ ਦੇ
ਹਾਂ, ਬੜਾ ਦਸ ਹਜ਼ਾਰ ਰੁਪਏ ਦੇ, ਅਠਾਰਾਂ ਦੀ ਦਈਏ, ਜਾਣ ਦੋ ਫਿਰ ਤੁਸੀਂ ਆਖਿਆ।
ਦਈਏ, ਸਤਾਰਾਂ ਦੀ ਜਾਣ ਦੇ।
ਤੇ ਇਹ ਨਾ ਇਹਦੇ ਮਗਰ ਆਪਣਾ ਬੱਚਾ ਬਿਲਕੁਲ ਗਾਂ ਠੰਡੀ, ਕੋਈ ਚੱਕਰ ਨਹੀਂਗਾ।
ਵੱਛੀ ਵੱਛਾ ਮਗਰ ਵੱਛਾ
ਆਹ ਬਹਾਨਾ ਫੁੱਲ ਭਰੂਗਾ, ਅੱਗੋਂ ਵੀਰਾਂ ਨੂੰ ਦੀਦਾ ਹੀ ਆ, ਇੰਨੇ ਦਾ ਆਉਂਦਾ ਕੁਛ ਨਹੀਂਗਾ। ਤੇ ਜੇ ਦਸ ਦਿਨ ਸਾਂਭ ਕੇ ਵੇਚ ਕੇ ਤੀਹ ਦੀ ਹੈਗੀ ਆ।
ਸਤਾਰਾਂ ਆ।
ਇੱਕ ਆ ਸੰਧੂ ਸਾਹਿਬ ਰੇੜਾ ਮਾੜਾ ਦੇ ਦਈਏ ਕਿਸੇ ਨੂੰ ਆਪਾਂ ਭੈਣ ਭਰਾ ਨੂੰ, ਸਾਰਾ ਹੀ ਲੋਹੇ ਦਾ ਜੀ, ਸਾਰਾ ਹੀ ਲੋਹੇ ਦਾ।
ਹੂੰ ਰੇੜਾ ਲੋਹੇ ਦਾ ਬਣਿਆ ਸਾਰਾ ਹੀ। ਲਓ ਜੀ ਸੱਜਣੋ, ਰੇੜਾ ਵੀ ਆ ਵਿਕਾਊ ਨਾਲ।
ਹਾਂਜੀ, ਇਹ ਵੀ ਆਪਣੇ ਪੈਲੀ ਦੇ ਠੇਕੇ ਦਾ ਪੈਸਾ ਟਕਾ ਰਹਿੰਦਾ, ਤੇ ਸਤਾਰਾਂ ਚ ਲਿਆਏ ਆਪਾਂ, ਦੇ ਦਾਂਗੇ ਤੇਰਾਂ ਹਜ਼ਾਰ ਦਾ, ਸਾਰਾ ਹੀ ਲੋਹੇ ਦਾ।
ਹੂੰ ਤੇਰਾਂ ਹਜ਼ਾਰ ਦਾ
ਹਾਂਜੀ ਹਾਂਜੀ, ਇੱਕ ਤੇ ਮਗਰੇ ਦੇ ਤਿੰਨ ਫੱਟੇ ਪੈਂਦੇ, ਘਰੇ ਰੱਖੇ ਲਾ ਕੇ ਕੋਈ ਲੈਣਾ ਇੱਥੋਂ ਤੱਕ ਫੱਟੇ ਪੈਂਦੇ।
ਇੱਕ ਰੇੜਾ ਹਨਾ। ਫਟੇ, ਅੱਛਾ ਲੋਹੇ ਦੇ ਬਰਾਬਰ ਆ।
ਹਾਂਜੀ ਹਾਂਜੀ, ਬਰਾਬਰ।
ਲਓ ਜੀ, ਆਹ ਰੇੜਾ ਵਿਕਾਊ ਜੀ।
ਹਾਂਜੀ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।